ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ। ਹਾਂਜੀ।
ਅੱਛਾ, ਇਹ ਤੁਹਾਡੀ ਇੱਕ ਵੀਡੀਓ ਆਈ ਸੀ ਜੀ ਆਪਣੇ ਚੈਨਲ ਦੇ ਉੱਤੇ ਪਾਉਣ ਲਈ।
ਹਾਂਜੀ।
ਹਾਂਜੀ, ਉਹਦੇ ਬਾਰੇ ਥੋੜ੍ਹੀ ਜਿਹੀ ਮੈਨੂੰ ਜਾਣਕਾਰੀ ਦੇ ਦਿਓ। ਇਹ ਕਿੰਨੀ ਜਗ੍ਹਾ ਟੋਟਲ ਜੀ?
ਇਹ ਪੌਣੇ ਚਾਰ ਮਰਲੇ ਜਗ੍ਹਾ ਹੈ ਜੀ।
ਪੌਣੇ ਚਾਰ ਮਰਲੇ ਆ, ਠੀਕ ਹੈ।
ਹਾਂਜੀ।
ਗਜ਼ਾਂ 'ਚ ਹੋ ਗਈ ਕਿੰਨੀ ਕੁ?
ਗਜ਼ਾਂ ਦੇ ਵਿੱਚ ਤਾਂ ਹੁਣ ਮੈਨੂੰ ਪਤਾ ਨਹੀਂ ਇਹਦੇ ਬਾਰੇ, ਮੈਂ ਆਪਣੇ
ਕੋਈ ਗੱਲ ਨਹੀਂ, ਮੱਥਾ ਪਤਾ ਹੈ ਕਿੰਨਾ ਚੌੜਾ ਹੈ?
ਮੈਂ ਆਪਣੇ ਹਸਬੈਂਡ ਨਾਲ ਕਰਾਵਾਂ ਗੱਲ ਤੁਹਾਡੀ।
ਹਾਂ, ਕਰਾ ਦਿਓ।
ਕਰਿਓ ਮਾੜੇ, ਆਪਣੇ ਘਰ ਦਾ ਦੱਸਿਓ ਕਿੰਨੀ ਚੌੜਾਈ 'ਚ।
ਹਾਂਜੀ।
ਹੈਲੋ।
ਹੈਲੋ, ਹਾਂਜੀ, ਨਮਸਕਾਰ ਜੀ।
ਜੀ ਭਾਅ ਜੀ ਨਮਸਕਾਰ।
ਹਾਂਜੀ, ਇਹ ਭਾਅ ਜੀ ਤੁਸੀਂ ਜਿਹੜਾ ਮਕਾਨ ਵੇਚ ਰਹੇ ਜੇ, ਇਹਦੀ ਜਗ੍ਹਾ ਭੈਣ ਜੀ ਨੇ ਦੱਸੀ ਹੈ ਤਿੰਨ ਪੁਆਇੰਟ ਪਝੱਤਰ, ਮਤਲਬ ਪੌਣੇ ਚਾਰ ਮਰਲੇ। ਇਹ ਮੱਥਾ ਕਿੰਨਾ ਇਹਦਾ, ਕਿੰਨੇ ਫੁੱਟ?
ਹਾਂ, ਇਹ ਸਤਾਈ ਅਤੇ ਅਠਾਈ ਹੈ, ਇੱਧਰ ਸਤਾਈ ਅਠਾਈ ਲਿਖੀ ਹੈ।
ਅੱਛਾ, ਸਤਾਈ ਜਾਂ ਅਠਾਈ ਫੁੱਟ ਆ ਮੱਥਾ ਅਤੇ ਬਾਕੀ ਪਿੱਛੇ ਨੂੰ ਹੈ।
ਹਾਂ ਹਾਂਜੀ ਹਾਂਜੀ ਹਾਂਜੀ।
ਅਤੇ ਕੀ ਕੀ ਬਣਿਆ ਜੀ ਇਹ 'ਚ?
ਇਹ ਦੋ ਕਮਰੇ ਥੱਲੇ ਹੈ, ਨਾਲ ਇੱਕ ਅਟੈਚ ਬਾਥਰੂਮ ਹੈ, ਰਸੋਈ ਅਤੇ ਆਪਣੇ ਇੱਕ ਪੌੜੀ ਹੈ, ਪੌੜੀ ਥੱਲੇ ਵੀ ਇੱਕ ਬਾਥਰੂਮ ਹੈ।
ਜੀ। ਹੂੰ ਹੂੰ। ਜੀ।
ਅਤੇ ਰਸੋਈ ਦਾ ਬੋਕਸ ਲੱਗੇ ਨੇ ਸਾਰੇ ਰਸੋਈ 'ਚ।
ਜੀ, ਓਕੇ।
ਅਤੇ ਉੱਪਰ ਦੋ ਕਮਰੇ ਉੱਪਰ ਨੇ, ਇੱਕ ਅਟੈਚ ਬਾਥਰੂਮ ਉਹਦੇ ਵਿੱਚ।
ਹੂੰ ਹੂੰ। ਜੀ।
ਅਤੇ ਟਾਈਲਾਂ ਲੱਗੀਆਂ ਬਾਹਰ ਵਿਹੜੇ 'ਚ ਅਤੇ ਉੱਪਰ ਪੌੜੀ ਉੱਪਰ ਵੀ ਬਣਾਈ ਟੈਂਕੀ ਨੂੰ।
ਓਕੇ, ਠੀਕ ਹੈ।
ਹਾਂਜੀ ਹਾਂਜੀ।
ਓਕੇ, ਅਤੇ ਇਹ ਆਪਣਾ ਆਪ ਬਣਾਈ ਜੇ ਸਰ?
ਇਹ ਹਾਂਜੀ, ਅਸੀਂ ਇਹ ਘਰ ਖਰੀਦਿਆ ਸੀ ਆਪਾਂ ਇਹ।
ਓਕੇ, ਠੀਕ ਹੈ। ਅਤੇ ਕਦੋਂ ਕੁ ਦੀ ਬਣੀ ਹੋਈ ਹੈ?
ਇਹ ਹੋਇਆ ਡੇਢ ਦੋ ਸਾਲ ਹੀ ਹੋਏ ਜੀ।
ਅੱਛਾ ਅੱਛਾ, ਡੇਢ ਦੋ ਸਾਲ ਹੀ ਹੋਏ ਅਤੇ ਫਿਰ ਤੁਸੀਂ ਖਰੀਦੀ ਅਤੇ ਹੁਣ ਵੇਚਣੇ
ਹਾਂ,
ਜੀ, ਇਹ ਸੇਵਾ ਬਿਲਕੁਲ ਮੁਫਤ ਹੈ ਜੀ। ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਸਾਡੀ ਮਦਦ ਕਰ ਸਕਦੇ ਹੋ ਜੀ। ਰੋਜ਼ ਨਵੀਆਂ ਪ੍ਰਾਪਰਟੀਆਂ ਦੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਧੰਨਵਾਦ।
ਵੀ ਲਾਤੀ, ਉਹ ਕਿਉਂ?
ਇਹ ਆਪਣੇ ਅਸੀਂ ਨਾ ਵਾਪਸ ਉਹ ਆਪਣਾ ਸਾਡੇ ਰਿਸ਼ਤੇਦਾਰ ਉਹ ਉਹ ਕਹਿੰਦੇ ਨੇ ਸਾਡੇ ਕੋਲ ਆ ਜਾਓ ਤੁਸੀਂ। ਹਾਂਜੀ, ਤਾਂ ਕਰਕੇ।
ਅੱਛਾ, ਓਕੇ ਓਕੇ। ਅਤੇ ਇਹ ਤੁਸੀਂ ਤੁਸੀਂ ਕਿੱਥੇ ਰਹਿੰਦੇ ਜੇ ਅਤੇ ਜਾਣਾ ਹੁਣ ਕਿੱਥੇ ਆ ਤੁਸੀਂ?
ਹਾਂਜੀ।
ਇਹ ਮਤਲਬ ਕੋਠੀ ਕਿੱਥੇ ਹੈ?
ਅਸੀਂ ਆਪਣੇ ਆਪ ਇਹ ਹੈਗੀ ਕਿਲ੍ਹਾ ਬਰੂਨ 'ਚ।
ਕਿੱਥੇ?
ਕਿਲ੍ਹਾ ਬਰੂਨ, ਛੋਟਾ ਬਜਵਾੜਾ।
ਦੁਬਾਰਾ ਬੋਲੋ। ਕਿਲ੍ਹਾ ਬਰੂਨ,
ਛੋਟਾ ਬਜਵਾੜਾ,
ਛੋਟਾ ਬਜਵਾੜਾ, ਜ਼ਿਲ੍ਹਾ?
ਜ਼ਿਲ੍ਹਾ ਹੁਸ਼ਿਆਰਪੁਰ।
ਠੀਕ ਹੈ, ਜ਼ਿਲ੍ਹਾ ਹੁਸ਼ਿਆਰਪੁਰ, ਛੋਟਾ ਬਜਵਾੜਾ ਅਤੇ ਪਿੰਡ ਹੈਗਾ ਕਿਲ੍ਹਾ ਬਰੂਨ।
ਹਾਂਜੀ
ਮੈਂ ਸਹੀ ਬੋਲਦਾ ਪਿਆ, ਕਿਲ੍ਹਾ ਬਰੂਨ?
ਹਾਂਜੀ, ਕਿਲ੍ਹਾ ਬਰੂਨ, ਛੋਟਾ ਬਜਵਾੜਾ, ਹੁਸ਼ਿਆਰ ਹੁਸ਼ਿਆਰਪੁਰ।
ਜੀ। ਓਕੇ, ਅਤੇ ਇਹਦੇ ਲਾਗੇ, ਕਿਲ੍ਹਾ ਬਰੂਨ ਦੇ ਲਾਗੇ ਕੋਈ ਹੋਰ ਇੱਕ ਦੋ ਪਿੰਡ ਕਿਹੜੇ ਪੈਂਦੇ ਆ?
ਇਹਦੇ ਨੇੜੇ ਛੋਟਾ ਬਜਵਾੜਾ, ਇੱਕ ਵੱਡਾ ਵੱਡਾ ਬਜਵਾੜਾ ਵੀ ਹੈ।
ਹਾਂ ਹਾਂ।
ਦੋ ਪਿੰਡ ਇਹ ਵੀ ਕਿਤੇ ਨਾਲ ਇੱਕ ਪਰਲੇ ਇਸਲਾਮਾਬਾਦ ਹੈ, ਸ਼ੇਰਗੜ੍ਹ ਹੈ, Chandigarh Chandigarh ਬਾਈਪਾਸ ਰੋਡ ਜਾਂਦਾ ਇੱਧਰ ਨੂੰ।
ਜੀ। ਓਕੇ। Chandigarh ਬਾਈਪਾਸ ਰੋਡ ਤੁਹਾਡੀ ਇਸ ਕੋਠੀ ਤੋਂ, ਮਕਾਨ ਤੋਂ ਕਿੰਨੀ ਦੂਰ ਹੈ?
ਇੱਥੋਂ ਹੈਗਾ ਡੇਢ ਕਿਲੋਮੀਟਰ ਹੈ।
ਅੱਛਾ, ਬਸ ਫਿਰ ਤਾਂ ਲਾਗੇ ਹੀ ਉਹਦੇ ਹੈਂ।
ਹਾਂਜੀ ਹਾਂਜੀ।
ਅੱਛਾ, ਜਿਹੜੀ ਘਰ ਦੇ ਬਾਹਰ ਗਲੀ ਹੈ ਬਿਲਕੁਲ ਤੁਹਾਡੇ, ਉਹ ਕਿੰਨੀ ਕੁ ਚੌੜੀ ਹੈ?
ਉਹ ਆਪਣੇ ਵੀਹ ਫੁੱਟ ਹੈ।
ਅੱਛਾ, ਵੀਹ ਫੁੱਟ ਆ, ਫਿਰ ਤਾਂ ਅੱਛੀ ਖੁੱਲ੍ਹੀ ਡੁੱਲੀ ਜਗ੍ਹਾ ਹੈ।
ਹਾਂਜੀ ਹਾਂਜੀ।
ਅਤੇ ਪਿੰਡ ਦੀ ਮੇਨ ਆਬਾਦੀ ਤੋਂ ਕਿੰਨੀ ਕੁ ਦੂਰ ਹੈ ਇਹ ਤੁਹਾਡੀ ਕਲੋਨੀ?
ਨਾਲ ਹੀ ਹੈ ਪਿੰਡ ਹੈ।
ਅੱਛਾ, ਪਿੰਡ ਦੇ ਨਾਲ ਹੀ ਹੈ। ਓਕੇ, ਅਤੇ ਇਹ ਲਾਲ ਲਕੀਰ 'ਚ ਆ ਜਗ੍ਹਾ ਕਿ ਬਾਹਰ ਆ?
ਹਾਂਜੀ। ਨਹੀਂ, ਲਾਲ ਲਕੀਰ 'ਚ ਨਹੀਂ ਹੈ।
ਰਜਿਸਟਰੀ ਹੈ ਤੁਹਾਡੇ ਕੋਲ ਮਤਲਬ ਇਹਦੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਉਹ ਤਾਂ ਵਧੀਆ ਗੱਲ ਹੈ ਜੀ। ਅਤੇ ਇਹਨੂੰ ਤੁਸੀਂ ਇਹ ਵੇਚ ਕੇ ਤੇ ਹੁਣ ਜਾਣਾ ਕਿੱਥੇ ਆ, ਮਤਲਬ ਕਿਹੜੀ ਜਗ੍ਹਾ ਤੁਹਾਨੂੰ ਸ਼ਿਫਟ ਹੋਣਾ ਤੁਸੀਂ?
ਅਸੀਂ ਆਪਾਂ ਇੱਥੇ ਜਾਣਾ ਇੱਧਰ ਭੁਲੱਥਾਂ ਵੱਲ।
ਭੁਲੱਥ ਵੱਲ, ਠੀਕ ਹੈ।
ਹਾਂਜੀ।
ਅੱਛਾ, ਇਹਨੂੰ ਤੁਸੀਂ ਮਤਲਬ ਡੇਢ ਸਾਲ ਪਹਿਲਾਂ ਲਿਆ ਤੇ ਹੁਣ ਤੁਸੀਂ ਵੇਚਣੇ ਲਾਤੀ ਏ, ਤੇ ਉਹਦਾ ਕਾਰਨ ਇਹ ਆ ਕਿ ਤੁਸੀਂ ਕਿਤੇ ਹੋਰ ਚੱਲੇ ਜੇ।
ਹਾਂਜੀ ਹਾਂਜੀ। ਉਹ ਸਾਨੂੰ ਵੀ ਅਸ ਹਾਂਜੀ, ਸਾਡਾ ਨਾ ਕੋਈ ਘਰ ਦਾ ਰੌਲਾ ਰਾਲਾ ਸੀ ਤੇ ਉਹ ਹੁਣ ਨਿਬੜ ਗਿਆ।
ਅੱਛਾ, ਤੇ ਇਹ ਹਾਂਜੀ। ਅੱਛਾ, ਇਹ ਇਹ ਵਾਲੇ ਘਰ ਦਾ ਕਿ ਉਹ?
ਹਾਂਜੀ, ਤੇ ਉਹ ਕਹਿੰਦੇ ਨੇ ਆ ਜਾਓ। ਹਾਂਜੀ। ਉਹਨੇ ਪਿਛਲੇ ਦਾ, ਪਿਛਲੇ ਘਰ ਦਾ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ।
ਕੋਈ ਘਰੇਲੂ ਮਤਲਬ ਸਮੱਸਿਆ ਸੀ ਤੇ ਉਹ ਹੁਣ ਨਿਬੜ ਗਿਆ ਤੁਹਾਡਾ ਕੰਮ।
ਹਾਂ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹੁਣ ਉਹਦੇ ਕਰਕੇ ਤੁਸੀਂ ਇਹ ਨਵਾਂ ਮਕਾਨ ਲਿਆ ਹੋਣਾ ਵੀ ਚੱਲ ਥੋੜ੍ਹੀ ਦੇਰ ਇੱਥੇ ਚੱਲ ਜਾਂਦੇ ਹਾਂ।
ਹਾਂ ਹਾਂਜੀ ਹਾਂਜੀ।
ਓਕੇ ਓਕੇ, ਤੇ ਇਹ ਲਈ ਕਿੰਨੇ ਦੀ ਹੈ?
ਇਹ ਆਪਾਂ ਲਈ ਆ ਵੀਹ ਲੱਖ ਦੀ ਲਈ ਸੀ ਆਪਾਂ, ਉੱਪਰ ਪੈਸੇ ਲੱਗ ਗਏ ਨੇ ਆਪਣੇ, ਪੌੜੀ ਬਣਾਈ ਨਾ ਆਪਾਂ, ਬਾਕਸ ਬਣਾਏ ਨੇ, ਤੇ ਸਾਡਾ ਤਿੰਨ ਚਾਰ ਲੱਖ ਰੁਪਈਆ ਉੱਪਰ ਵੀ ਲੱਗ ਗਿਆ ਇਹਦੇ।
ਹਾਂ ਹਾਂ ਹਾਂ। ਓਕੇ, ਠੀਕ ਹੈ।
ਹਾਂਜੀ।
ਤੇ ਹੁਣ ਵੇਚਣੀ ਕਿੰਨੇ ਦੀ ਹੈ?
ਹੁਣ ਆਪਾਂ ਜਾਂ ਤੋਂ ਸਹੀ ਸਹੀ ਆਪਾਂ ਜਿੰਨੇ ਸਾਡੇ ਲੱਗੇ ਨੇ ਅਸੀਂ ਤਾਂ ਉਨੇ ਹੀ ਲੈ ਲੈਣੇ ਨੇ ਪੈਸੇ ਅਸੀਂ।
ਓਕੇ, ਕਿੰਨੇ ਫਿਰ ਹੋਏ?
ਅਸੀਂ ਸਾਢੇ ਇੱਕੀ ਬਾਈ ਦੇ ਵਿੱਚ ਆਪਾਂ ਦੇ ਦੇਣੀ ਹੈ।
ਸਾਢੇ ਇੱਕੀ ਬਾਈ ਚ।
ਹਾਂਜੀ।
ਓਕੇ ਓਕੇ, ਤੇ ਮਤਲਬ ਲਾਸਟ ਕਿੱਥੇ ਛੱਡ ਦੇਣੀ ਹੈ?
ਲਾਸਟ ਇੱਥੇ ਕੀ ਛੱਡ ਦਾਂਗੇ ਆਪਾਂ।
ਇੱਕੀ ਲਾਸਟ, ਇੱਕੀ ਤੋਂ ਘਟਣਾ ਨਹੀਂ ਅੱਗੇ?
ਹਾਂਜੀ। ਅਸੀਂ ਬਿਲਕੁਲ ਹੀ ਆਪਾਂ ਤਾਂ ਪੂਰੇ ਇੱਕ ਸੌ ਘੱਟ ਘਟਾ ਹੀ ਦਿੱਤੇ ਨੇ ਪੈਸੇ ਪੂਰੇ ਹੀ।
ਘੱਟ ਹੀ ਜਾਂਦੇ ਹੁੰਦੇ ਭਾਜੀ, ਬਣੀ ਕੋਠੀ ਤੇ ਘੱਟ ਹੀ ਜਾਂਦੇ ਆ। ਨਾਲੇ ਏਡੀ ਏਡੀ ਛੇਤੀ ਵੇਚੋਗੇ ਤਾਂ ਘਟਣੇ ਹੀ ਨੇ, ਪੰਜਾਹ ਤਾਂ ਸਾਲਾਂ ਨੂੰ ਵੇਚੋਗੇ ਤੇ ਹੋ ਸਕਦਾ ਤੀਹ ਲੱਖ ਮਿਲ ਜੇ ਇਹਦਾ।
ਹਾਂਜੀ।
ਅਜੇ ਹੁਣ ਇਹ ਤੁਸੀਂ ਲਈ ਡੇਢ ਸਾਲ ਪਹਿਲਾਂ ਹਨਾ, ਤੇ ਨਾਲੇ ਤੁਸੀਂ ਚਲੋ ਰਹਿ ਵੀ ਲਿਆ ਇਹ 'ਚ, ਚਲੋ ਡੇਢ ਸਾਲ ਹੈ ਕਿ ਨਹੀਂ?
ਹਾਂਜੀ, ਉਹ ਤਾਂ ਫਿਰ ਹੈ। ਹਾਂਜੀ ਹਾਂਜੀ, ਹੁਣੇ ਡੇਢ ਸਾਲ ਹੀ ਹੋਇਆ। ਹਾਂਜੀ।
ਹਾਂ।
ਇਹ ਨਾਲੇ ਪੁਰਾਣੀ ਕੋਠੀ ਨਹੀਂ, ਨਵੀਂ ਬਣੀ ਹੈ, ਪੁਰਾਣੀ ਨਹੀਂ ਹੈਗੀ ਇਹ।
ਓਕੇ, ਹਾਂ ਠੀਕ ਹੈ।
ਹਾਂਜੀ ਹਾਂਜੀ।
ਤੇ ਕੋਈ ਇੱਥੇ ਕਰਜ਼ਾ, ਕੋਈ ਹੋਰ ਰਗੜਾ ਝਗੜਾ ਇਸ ਜਗ੍ਹਾ ਦਾ?
ਨਾ ਨਾ, ਕੋਈ ਨਹੀਂ ਹੈ।
ਠੀਕ ਹੈ। ਰਜਿਸਟਰੀ ਤੁਹਾਡੇ ਆਪਣੇ ਨਾਂ ਹੈ?
ਹਾਂਜੀ ਹਾਂਜੀ, ਮੇਰੇ ਨਾਲ।
ਤੇ ਕੋਈ ਨਾਲ ਵਿੱਚ ਭਾਈਵਾਲ ਤੇ ਨਹੀਂ ਹੈਗਾ?
ਨਹੀਂ।
ਓਕੇ, ਤੇ ਚਲੋ ਤੁਹਾਨੂੰ ਭਾਜੀ ਹੁਣ ਵੇਖੋ ਡੇਢ ਸਾਲ ਹੋ ਗਿਆ ਇੱਥੇ ਰਹਿੰਦਿਆਂ ਨੂੰ, ਤੇ ਜਿਹੜੀ ਕਲੋਨੀ ਤੁਸੀਂ ਰਹਿੰਦੇ ਉੱਥੇ ਆਬਾਦੀ ਕਿੰਨੇ ਕੁ ਪਰਸੈਂਟ ਹੈ ਮਤਲਬ ਵਸੀ ਹੋਈ ਕਿ ਅਜੇ ਵਸਦੀ ਪਈ ਹੈ ਹੌਲੀ ਹੌਲੀ?
ਹਾਂਜੀ। ਸਾਡੇ ਨੇੜੇ ਨੇੜੇ ਘਰ ਨੇ ਆ, ਦਸ ਪੰਦਰਾਂ ਘਰ ਨੇ ਸਾਡੇ ਨੇੜੇ ਨੇੜੇ, ਪਰ ਨਾਲ ਆਪਣਾ ਪਿੰਡ ਵੀ ਥੋੜ੍ਹੀ ਦੂਰ ਤੇ ਪਿੰਡ ਵੀ ਨਾਲ ਹੀ ਹੈ।
ਓਕੇ,
ਪੰਦਰਾਂ ਕਦਮ ਦੇ ਪਿੰਡ ਹੈ, ਪੰਦਰਾਂ ਕਦਮ ਪੰਦਰਾਂ ਕਦਮ ਲੱਗਦੇ ਨੇ ਸਾਰੇ।
ਪੰਦਰਾਂ ਕਦਮ, ਓਕੇ ਠੀਕ ਆ।
ਹਾਂਜੀ।
ਪੰਦਰਾਂ ਕਦਮ ਤੇ ਹੋ ਗਏ, ਮਤਲਬ ਦੋ ਤਿੰਨ ਘਰ ਦੂਰ ਹੀ ਆਪਣਾ ਪਿੰਡ ਹੀ ਹੈ ਨਾਲ ਹੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ ਬਾਈ, ਜਿੱਦਾਂ ਤੁਸੀਂ ਡੇਢ ਦੋ ਸਾਲ ਹੋ ਗਏ ਇੱਥੇ ਰਹਿੰਦੇ ਆ, ਤਾਂ ਕੋਈ ਸਪੈਸ਼ਲ ਗੱਲ ਹੋਈ ਇਹਦੇ ਜਿਹੜੀ ਤੁਹਾਨੂੰ ਇਸ ਮਕਾਨ ਦੀ ਬੜੀ ਵਧੀਆ ਲੱਗੀ ਹੋਏ ਵੀ ਹਨਾ ਜੇ ਉੱਥੇ ਨਾ ਜਾਣਾ ਹੁੰਦਾ ਤਾਂ ਫਿਰ ਆਹ ਚੀਜ਼ ਵਧੀਆ ਇੱਥੇ ਆਪਾਂ ਇੱਥੇ ਰਹਿੰਦੇ?
ਵਧੀਆ ਹੈ, ਸ਼ਾਂਤ ਸ਼ਾਂਤ ਮਾਹੌਲ ਹੈ ਇੱਥੇ।
ਹਾਂ ਹਾਂ,
ਹਾਂਜੀ, ਵਧੀਆ ਮਾਹੌਲ ਵਧੀਆ ਇੱਥੇ, ਆਉਣ ਜਾਣ ਨੂੰ ਇਲਾਕਾ ਵਧੀਆ, ਬੜਾ ਵਧੀਆ। ਹਾਂਜੀ।
ਇਲਾਕਾ ਵਧੀਆ ਹੈ। ਤੇ ਕੋਈ ਮਕਾਨ ਦੀ ਤੁਹਾਨੂੰ ਵਧੀਆ ਗੱਲ ਲੱਗੀ ਹੋਵੇ ਉਹਦੀ ਕੰਸਟਰਕਸ਼ਨ ਦੇ ਵਿੱਚ, ਜਿਹਨੇ ਬਣਾਈ ਉਹਨੇ ਕੋਈ ਚੀਜ਼ ਵਧੀਆ ਪਾਈ ਹੈ, ਤੁਹਾਨੂੰ ਵੇਖ ਕੇ ਮਤਲਬ ਮਜ਼ਾ ਆ ਗਿਆ ਹੋਏ ਵੀ ਆਹ ਯਾਰ ਵਧੀਆ ਚੀਜ਼ ਬਣਾਈ ਹੈ।
ਹਾਂਜੀ।
ਵਧੀਆ ਘਰ, ਵਧੀਆ ਵਧੀਆ ਇਹੀ ਮਤਲਬ ਏਸੀ ਰੂਮ ਹੈ ਇਹ।
ਹੂੰ। ਹੈਂ?
ਏਸੀ ਏਸੀ ਹੈ ਇਹ ਕਮਰਾ ਘਰ ਹੈ ਨਾ, ਜਿਵੇਂ ਆਪਾਂ ਆਪਾਂ ਨੂੰ ਡਰ ਹੁੰਦਾ ਕਿ ਚੋਰ ਨਾ ਆ ਜਾਏ ਇੱਥੇ, ਜੇ ਉਹਨਾਂ ਦੇ ਘਰ ਗੇਟ ਲੱਗਾ ਹੁੰਦਾ ਖੁੱਲ੍ਹਾ ਓਪਨ ਹੁੰਦਾ ਕੋਈ ਚੋਰ ਆ ਜਾਂਦਾ ਤੂੰ।
ਹਾਂ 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 ਹਾਂ।
ਇਹ ਵਧੀਆ ਲੱਗਾ, ਇਹ ਸਾਨੂੰ ਡਰ ਡੁੱਕਰ ਨਹੀਂ ਸੀ ਹੈਗਾ।
ਅੱਛਾ, ਮਤਲਬ ਉੱਤੋਂ ਬੰਦ ਆ। ਹਾਂ, ਮੈਂ ਵੇਖੀ ਤੁਹਾਡੀ ਵੀਡੀਓ ਦੇ ਵਿੱਚ, ਹਾਂ, ਚਾਰੇ ਚਾਰ ਚੁਫੇਰਿਓਂ ਬੰਦ ਆ ਵੀ ਕੋਈ ਕੰਧ ਟੱਪ ਕੇ ਅੰਦਰ ਨਹੀਂ ਆ ਸਕਦਾ।
ਹਾਂ ਹਾਂ ਚਾਰੇ ਹਾਂਜੀ ਹਾਂਜੀ ਹਾਂਜੀ, ਜਿਵੇਂ ਆਪਾਂ ਨੂੰ ਡਰ ਰਹਿੰਦਾ ਨਾ, ਜਿਵੇਂ ਆਪਾਂ ਘਰੋਂ ਤੁਰ ਜਾਈਏ, ਸਾਡਾ ਪਿੱਛੇ ਨੁਕਸਾਨ ਨਾ ਹੋ ਜਾਏ, ਚੋਰ ਨਾ ਪੈ ਜੇ।
ਹਾਂਜੀ ਹਾਂਜੀ। ਬਿਲ ਬਿਲਕੁਲ ਬਿਲਕੁਲ।
ਹਾਂਜੀ, ਆਪਾਂ ਜਾ ਸਕਦੇ ਹਾਂ ਕਿਧਰੇ ਵੀ।
ਜੀ ਜੀ ਜੀ, ਠੀਕ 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 ਹੈ।
ਹਾਂਜੀ।
ਤੇ ਹੋਰ ਕੋਈ ਇਹਦੇ ਬਾਰੇ ਤੁਸੀਂ ਕੋਈ ਗੱਲ ਦੱਸਣੀ ਚਾਹੋ ਜਿਹਦੇ ਨਾਲ ਹੋਰ ਵੇਚਣ ਖਰੀਦਣ ਵਾਲਿਆਂ ਨੂੰ ਜਿਹੜਾ ਹੋਰ ਇੱਥੇ ਕੌਨਫੀਡੈਂਸ ਹੋਏ ਵੀ ਇਸ ਲਈ ਜਾ ਸਕਦੀ ਜਗ੍ਹਾ ਹੈ?
ਹੋਰ ਵਧੀਆ ਰਹਿਣ ਨੂੰ ਵਧੀਆ ਘਰ ਇਹ, ਹੋਰ ਕਿਹੜੀ ਗੱਲ ਸੀ ਲੈਣੀ।
ਠੀਕ ਠੀਕ।
ਹਾਂਜੀ।
ਹਾਂ, ਅੱਛਾ, ਕੋਈ ਮਾੜੀ ਗੱਲ ਹੋਏ ਇਹ 'ਚ ਵੀ ਜਿਹੜੀ ਯਾਰ ਆਹ ਜੇ ਇੱਦਾਂ ਹੁੰਦੀ ਤਾਂ ਫਿਰ ਹੋਰ ਜ਼ਿਆਦਾ ਵਧੀਆ ਹੋ ਜਾਣਾ ਸੀ?
ਨਾ ਨਾ, ਸਾਰਾ ਕੁਛ ਠੀਕ ਠਾਕ, ਕੋਈ ਮਾੜੀ ਗੱਲ ਨਹੀਂ, ਵਧੀਆ ਸਾਰਾ ਕੁਛ।
ਚੌਂਕੀ ਇਹਦੀ ਗਲੀ ਤੋਂ ਕਿੰਨੀ ਕੁ ਉੱਚੀ ਚੌਂਕੀ?
ਹਾਂਜੀ।
ਚੌਂਕੀ ਇਹਦੀ ਗਲੀ 'ਚ ਕਿੰਨੀ ਕੁ ਉੱਚੀ ਹੈ?
ਉੱਚੀ ਹੈ, ਇੱਥੋਂ ਡੇਢ ਦੋ ਫੁੱਟ ਉੱਚਾ ਗਲੀ ਤੋਂ, ਪਾਣੀ ਨਹੀਂ ਇੱਥੇ, ਪਾਣੀ ਨਹੀਂ ਖੜਦਾ ਇੱਥੇ ਹੈਗਾ। ਪਾਣੀ ਹੁਣ ਬਾਰਿਸ਼ ਪਈ ਨਾ, ਪਾਣੀ ਬਿਲਕੁਲ ਨਹੀਂ ਖੜਦਾ ਇੱਥੇ।
ਹਾਂ ਹਾਂ। ਠੀਕ ਹੈ। ਤੇ ਕੋਈ ਕੰਧਾਂ ਦੇ ਵਿੱਚ ਕੋਈ ਸਲਾਬ ਵਗੈਰਾ ਤੁਸੀਂ ਵੇਖੀ ਹੋਏ ਕਦੀ?
ਨਾ ਨਾ, ਕੋਈ ਸਲਾਬ ਨਹੀਂ, ਬਸ ਠੀਕ ਠਾਕ ਸਾਰਾ ਕੁਛ।
ਸਭ ਕੁਝ ਠੀਕ ਠਾਕ। ਚਲੋ ਵਧੀਆ ਜੀ, ਪ੍ਰਮਾਤਮਾ ਕਰੇ ਛੇਤੀ ਨਾਲ ਤੁਹਾਡਾ ਹੀ ਸੌਦਾ ਇਹ ਵਧੀਆ ਸਿਰੇ ਲੱਗ ਜੇ ਤੇ ਤੁਸੀਂ ਚਲੋ ਆਪਣੇ ਪਰਿਵਾਰ ਦੇ ਵਿੱਚ ਜਾਓ ਜੀ।
ਹਾਂਜੀ ਹਾਂਜੀ। ਤੁਸੀਂ ਠੀਕ ਹੈ, ਠੀਕ।
ਹਾਂ, ਫਿਰ ਤੁਸੀਂ ਆਪਣੇ ਇਲਾਕੇ ਦੇ ਵਿੱਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁ- ਜਿੰਨੇ ਵੀ ਇਹ ਕੋਠੀ ਲੈਣੀ ਤੁਹਾਡੇ ਆਲੇ ਦੁਆਲੇ ਤੋਂ ਲੈਣੀ ਹੈ।
ਹਾਂਜੀ ਹਾਂਜੀ।
ਠੀਕ ਹੈ ਨਾ? ਤੇ ਤੁਸੀਂ ਆਪਣੇ ਇਲਾਕੇ 'ਚ ਆਪਣੇ ਸਰਕਲ 'ਚ ਸ਼ੇਅਰ ਕਰਿਓ, ਠੀਕ ਹੈ ਨਾ?
ਠੀਕ।
ਹੁਣ ਜਿੱਦਾਂ ਇਹ ਇੱਥੇ ਬਜਵਾੜੇ ਲਾਗੇ ਕੋਠੀ ਹੈ ਤੇ ਇਹਨੂੰ ਕਿਸੇ ਨੇ Jalandhar ਓਂ ਨਹੀਂ ਲੈਣੀ, ਕਿਸੇ ਨੇ Patiala ਨਹੀਂ ਲੈਣ ਆਉਣਾ, ਕਿਸੇ ਨੇ ਬਠਿੰਡਿਓਂ ਨਹੀਂ ਲੈਣ ਆਉਣੀ, ਹੈ ਕਿ ਨਹੀਂ?
ਹਾਂ ਹਾਂਜੀ ਹਾਂਜੀ ਹਾਂਜੀ।
ਜਾਂ ਕਿਸੇ ਨੇ ਹਿਮਾਚਲ ਵਾਲੇ ਨੇ ਨਹੀਂ ਲੈਣੀ ਹੈ। ਤੁਸੀਂ ਤੁਹਾਡੇ ਆਲੇ ਦੁਆਲੇ ਦਸ ਪੰਦਰਾਂ ਵੀਹ ਕਿਲੋਮੀਟਰ ਦੇ ਘੇਰੇ 'ਚੋਂ ਕਿਸੇ ਨੇ ਲੈਣੀ ਹੈ ਕੋਠੀ।
ਹਾਂ ਹਾਂਜੀ, ਇੱਥੇ ਹੀ ਹਾਂਜੀ।
ਹਾਂ, ਤੇ ਬਸ ਇਹਨੂੰ ਆਪਣੇ ਸਰਕਲ 'ਚ ਆਪਣੇ ਇਲਾਕੇ 'ਚ ਜ਼ਰੂਰ ਸ਼ੇਅਰ ਕਰਿਓ ਫਿਰ ਵੀਡੀਓ ਨੂੰ, ਠੀਕ ਹੈ ਨਾ?
ਠੀਕ ਠੀਕ।
ਇਹ ਫੋਨ ਨੰਬਰ ਬੋਲ ਦਿਓ ਤੁਸੀਂ।
ਬਾਹਠ ਅੱਠ ਸੌ ਛਿਆਲੀ
ਬਾਹਠ ਅੱਠ ਸੌ ਛਿਆਲੀ
ਬਾਨਵੇਂ ਬਾਨਵੇਂ ਚਾਰ ਸੌ ਅਠਾਈ।
ਬਾਨਵੇਂ ਚਾਰ ਸੌ ਅਠਾਈ।
ਹਾਂਜੀ।
ਹਾਂ, ਬਾਹਠ ਅੱਠ ਸੌ ਛਿਆਲੀ ਤੇ ਬਾਨਵੇਂ ਚਾਰ ਸੌ ਅਠਾਈ ਤੇ ਤੁਹਾਨੂੰ ਕੰਟੈਕਟ ਕਰ ਲੈਣਗੇ ਜੇ ਕਿਸੇ ਨੇ ਪਸੰਦ ਆਈ, ਵੇਚਣੀ ਹੋਈ, ਗੱਲਬਾਤ ਕਰਨੀ ਹੋਈ, ਠੀਕ ਹੈ?
ਹਾਂਜੀ, ਬਾਹਠ ਨੰਬਰ ਨੰਬਰ ਠੀਕ ਨੌ ਬਾਹਠ ਅੱਠ ਸੌ ਛਿਆਲੀ ਬਾਨਵੇਂ ਚਾਰ ਸੌ ਅਠਾਈ।
ਹਾਂਜੀ, ਬਾਹਠ ਅੱਠ ਛਿਆਲੀ ਬਾਨਵੇਂ ਚਾਰ ਅਠਾਈ।
ਹਾਂਜੀ ਹਾਂਜੀ।
ਠੀਕ ਹੈ ਜੀ, ਇਹੀ ਪਾਵਾਂਗੇ ਜੀ।
ਹਾਂਜੀ, ਠੀਕ, ਓਕੇ।
ਹਾਂ, ਓਕੇ ਜੀ, ਮਿਹਰਬਾਨੀ।